ਅਲਵਿਨ, ਤੁਸੀਂ ਤਿਆਰ ਹੋਣ ਲੱਗੇ ਹੋ। ਹੁਣ ਤੁਸੀਂ ਅੱਜ ਗੁਰਦੁਆਰਾ ਜਾਣਾ, ਤੁਸੀਂ ਵਿਸਾਖੀ ਦੀ ਸੈਲੀਬ੍ਰੇਸ਼ਨ ਕਰਨੀ ਹੈ। ਹੈਂ? ਹੈਂ? ਰੈਡੀ ਹੋਈਏ ਆਪਾਂ? ਦੱਸੋ ਮੰਮਾ ਨੂੰ, ਰੈਡੀ ਹੋਈਏ? ਹੈਂ? ਚਲੋ, ਚਲੋ, let's get ready. ਹੁਣ ਕਾਹਤੋਂ ਖੁਸ਼ ਹੋਈ ਜਾਂਦੀ? ਅੰਦਰ ਕਾਹਤੋਂ ਰੋਂਦੀ ਸੀ? ਹੈਂ? ਕਿੱਥੇ ਚੱਲੇ ਨੇ ਮੰਤਰੀ ਸਾਹਿਬ? ਅਲਵਿਨ, ਚਲੋ ਚਲੀਏ, ਆ ਜਾਓ, ਆ ਜਾਓ, ਚਲੀਏ, ਆ ਜਾਓ, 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 ਆ ਜਾਓ। ਮਟਕੋ। ਹਾਏ, ਹਾਏ। ਤੁਸੀਂ ਕਿੱਥੇ ਚੱਲੇ ਹੋ? ਤੁਸੀਂ ਗੁਰਦੁਆਰੇ ਚੱਲੇ ਹੋ? ਤੁਸੀਂ ਗੁਰਦੁਆਰੇ ਚੱਲੇ ਹੋ? ਵਾਹਿਗੁਰੂ।
ਸੋ ਕਹਿਣ ਤੋਂ ਭਾਵ ਹੈ, ਜੇ ਕੋਈ ਆਪਣੇ ਗੁਰੂ ਦੇ ਹੱਥਾਂ ਵਿੱਚੋਂ ਨਿਕਲ ਗਿਆ, ਉਹ ਡੁੱਬਣਾ ਹੀ ਡੁੱਬਣਾ ਹੈ। ਤੇ ਸਤਨਾਮ, ਅੱਜ ਪ੍ਰਣ ਕਰਕੇ ਜਾਣਾ ਹੈ, ਆਪ ਵੀ ਤੇ ਇਹ ਵੀ ਪ੍ਰਣ ਕਰਨਾ ਹੈ, ਜੇ ਆਪ ਬਚਣਾ ਹੈ ਤੇ ਆਪਣੇ ਬੱਚਿਆਂ ਨੂੰ ਬਚਾਉਣਾ ਹੈ, ਬਚਾਉਣਾ ਹੈ। ਨਾ ਨਹੀਂ ਕਰਨੀ ਸਤਸੰਗੀਓ, ਇਹ ਸਾਡਾ ਸਤਿਕਾਰ ਨਹੀਂ, ਇਹ ਬਾਣੀ ਦਾ ਸਤਿਕਾਰ ਹੈ। ਇਹ ਸਭਨਾਂ ਦਾ ਸਤਿਕਾਰ ਹੋ ਸਕਦਾ ਹੈ ਜੇ ਅਸੀਂ ਸਾਰੇ ਹੀ ਗੁਰਬਾਣੀ ਦੇ ਨਾਲ ਲੱਗ ਕੇ
Let me, let me. ਆਈ ਮੈਂ। ਕਰ ਦੇ। ਉਹ ਕੀ ਹੋਇਆ? ਇੱਥੇ ਸੀ ਮੰਮਾ, ਇੱਥੇ ਸੀ। ਆ ਜਾਓ, ਆ ਜਾਓ, ਆ ਜਾਓ। ਵਾਹਿਗੁਰੂ ਜੀ। ਤੁਸੀਂ ਹਾਂ, ਹਾਂ, ਕੁਛ ਭੁਜੀਆ ਬਦਾਨਾ ਖਾਣਾ? ਭੁਜੀਆ ਬਦਾਨਾ ਖਾਣਾ? ਹੈਂ? ਪਹਿਲਾਂ ਪਹਿਲਾਂ ਅਰਦਾਸ ਚਾਹੀਦੀ ਹੈ, ਅਰਦਾਸ, ਅਰਦਾਸ ਹੋਣ ਲੱਗੀ ਹੈ ਬਾਬਾ ਜੀ ਦੀ। ਸਿਰ ਢੱਕ ਦੋਗੇ ਇਹਦਾ? ਚਲੋ।
ਆਪੇ ਗੁਰ ਚੇਲਾ, ਆਪੇ ਗੁਰ ਚੇਲਾ, ਵਾਹ ਵਾਹ ਗੋਬਿੰਦ ਸਿੰਘ ਜੀ।
ਅਲਵਿਨ, ਗੋਲਗੱਪੇ ਖਾਣੇ? ਖਾਲੀ ਪਲੇਟ ਹੀ ਖਾਣੀ ਆ? ਦੱਸ ਮੈਨੂੰ। ਗੋਲਗੱਪੇ ਖਾ, ਇੱਧਰ ਆ ਮਾਰੇ। ਅਰੇ ਪਾਪਾ ਬਣਾ ਰਹੇ, ਪਾਪਾ ਬਣਾ ਰਹੇ ਆ। ਆ ਜਾਓ, ਗੋਲਗੱਪੇ ਛਕ ਲਓ ਤੁਸੀਂ ਵੀ। ਆ ਲਓ। ਲਓ, ਗੋਲਗੱਪੇ ਛਕੋ। ਗੋਲਗੱਪੇ ਖਾਓਗੇ? ਆ ਲਓ।
ਕੀ ਹੋਇਆ? ਕੀ ਹੋਇਆ? ਤੁਸੀਂ ਡਰ ਗਏ ਸੀ? ਤੁਸੀਂ ਡਰ ਗਏ ਨੰਨੂ? ਕਿਸੇ ਨੇ ਕੁਛ ਨਹੀਂ ਕਿਹਾ ਤੁਹਾਨੂੰ? ਹੈਂ? ਕਿਸੇ ਨੇ ਕੁਛ ਵੀ ਨਹੀਂ ਕਿਹਾ ਤੁਹਾਨੂੰ? ਕੀ ਕਰਦੀ? ਸੇਵਾ ਕਰਦੀ ਵੀ। ਜਾ ਸੇਵਾ ਕਰਿਆ, ਸੇਵਾ ਕਰਿਆ ਐਲਵਿਨ। ਜਾਓ, ਸਪੂਨ ਫੜਾਓ। ਨੋ ਨੰਨੀ, ਸੂਟ ਥੱਲੇ ਕਰ। ਜਾਓ, ਆ ਲਓ। ਕਿੰਨੀ ਫਾਸਟ ਆ, ਰੁਕਦੇ ਨਹੀਂ ਪਏ ਤੁਸੀਂ ਤਾਂ, ਰੁਕਦੇ ਨਹੀਂ ਪਏ। ਐਲਵਿਨ, ਨਾ, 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 ਜਾ ਪਾਪਾ ਕੋਲ ਜਾ, ਜਾ ਪਾਪਾ ਕੋਲ ਜਾ, ਜਾ, ਜਾ। ਵਾਹਿਗੁਰੂ ਜੀ, ਉਹ ਤੁਰ ਪਿਆ ਮੇਰਾ ਨੰਨਾ ਬੱਚਾ, ਤੁਰ ਪਿਆ ਮੇਰਾ ਨੰਨਾ ਬੱਚਾ, ਤੁਰ ਪਿਆ। ਓਏ, ਆ ਜਾਓ, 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 ਆ ਜਾਓ। ਕੀ ਹੋਇਆ? ਸਿਰ ਤੋਂ ਹੁਣ ਜੇ ਤਾਰਿਆ ਨਾ ਦੇਖੀ। ਨਹੀਂ, no, no. What is this?
ਪਾਣੀ ਨਹੀਂ।
Alvin, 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 ਲੰਗਰ ਛਕ ਲਿਆ ਤੁਸੀਂ? ਲੰਗਰ ਛਕ ਲਿਆ? ਦੱਸੋ। ਦੱਸ। ਇੱਧਰ ਆ ਜਾਓ। ਹੇ, ਸ਼ਾਬਾਸ਼। ਆ ਜਾ, ਆ ਜਾ ਨੰਨੂ। ਚਲੋ ਜੀ, ਗੁਰਦੁਆਰੇ ਜਾ ਰਹੇ ਅੱਜ ਅਸੀਂ। ਬਹੁਤ ਸੰਗਤ ਆਈ ਹੋਈ ਸੀ। ਐਲਵਿਨ ਝਾਂਜਰਾਂ ਖੜਕਾਉਂਦੀ ਵੀ। ਐਲਵਿਨ, ਨਹੀਂ, ਨਹੀਂ, ਸ਼ੂਜ਼ ਦੇ ਵਿੱਚ ਹੀ ਪਏ ਆ। ਐਲਵਿਨ, ਝਾਂਜਰਾਂ ਖੜਕਾਉਂਦੇ ਪਏ ਤੁਸੀਂ? ਦੱਸੋ। ਐਲਵਿਨ। ਨਹੀਂ, thank you. ਹਾਂਜੀ, ਹਾਂਜੀ, ਹਾਂਜੀ। ਨਹੀਂ, ਨਹੀਂ, thank you so much. Yeah, yeah, thank you for asking. Yeah. <laughs> Thank you.
ਲੈ, ਕਈ ਚੰਗੇ ਲੋਕ ਵੀ ਹੁੰਦੇ ਆ। ਐਲਵਿਨ, ਤੂੰ ਵੀ ਏਦਾਂ ਹੀ ਬਣਨਾ ਆ, ਠੀਕ ਹੈ? ਠੀਕ ਹੈ? ਬਾਹਰ ਆ ਕੇ ਸਿਰ ਤੇ ਤੁਸੀਂ ਕੱਪੜਾ ਲੈ ਲਿਆ ਹੈ। ਗੁਰਦੁਆਰੇ ਤੁਸੀਂ ਖੇਡੀਆਂ ਕਰਦੇ ਸੀ, ਹੈਂ? ਗੁਰਦੁਆਰੇ ਕਿਉਂ ਲਾਹੁੰਦੀ ਪਈ ਸੀ? ਦੱਸ ਮੈਨੂੰ। ਆਓ ਆਈਆਂ ਤੁਹਾਨੂੰ, ਪੈਰ ਨਾ ਭੰਨ ਲਈਂ ਆਪਣਾ। ਇੱਧਰ ਲੈ ਕੇ ਆਇਓ ਇਹਨੂੰ, ਮੇਰੇ ਕੋਲ ਲਿਆਓ ਇਹਨੂੰ। ਨਹੀਂ, ਨਹੀਂ, ਇਹ ਨਹੀਂ ਸੀ ਹੋ ਰਿਹਾ। ਐਲਵਿਨ, ਕਿੰਨਾ ਮਜ਼ਾ ਕੀਤਾ ਅੱਜ ਤੁਸੀਂ ਬਾਬਾ ਜੀ ਦੇ ਘਰ ਵਿੱਚ? ਦੱਸੋ ਸਾਨੂੰ, ਹੈਂ? ਕਿੰਨਾ ਮਜ਼ਾ ਕਰਕੇ ਆਏ ਹੋ? ਦੱਸ ਨੀਨਾ, ਕਿੰਨਾ ਮਜ਼ਾ ਕੀਤਾ? ਹੈਂ? ਲੰਗਰ ਛਕਿਆ ਸੀ? ਨਾ, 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 ਇਹ ਨਹੀਂ ਉਤਰਨੀ ਹੁਣ, ਤੂੰ ਵੱਡੀ ਹੋ ਗਈ ਆ। ਹੁਣ ਤੁਸੀਂ ਵੱਡੇ ਹੋ ਗਏ ਹੋ, ਹੁਣ ਇਹ ਤੁਹਾਡੇ ਫਿੱਟ ਆ ਗਈਆਂ ਆ, ਹੈ ਨਾ? ਹੈ ਨਾ ਨੰਨਾ? ਐਲਵਿਨ ਬੀਬੀ ਬਣ ਕੇ ਬੈਠੀ ਹੈ ਗੁਰਦੁਆਰੇ ਵਿੱਚ। ਐਲਵਿਨ, ਐਲਵਿਨ, ਬਹੁਤ ਦਿਲ ਲੱਗਾ ਸੀ ਨਾ ਤੁਹਾਡਾ ਅੱਜ? ਹੁਣ ਉਦਾਸ ਹੋ ਰਹੇ ਹੋ ਤੁਸੀਂ। ਅਸੀਂ ਵਾਪਸ ਘਰ ਜਾ ਰਹੇ ਹਾਂ, ਠੀਕ ਹੈ? ਹੁਣ ਤੁਸੀਂ ਸਿਰ ਢੱਕ ਲਿਆ। ਹੁਣ ਸ਼ਾਂਤ ਹੋ ਗਈ। ਆਜੋ, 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 ਆਜੋ। ਆਜੋ, ਆਜੋ, ਆਜੋ।
ਚੱਲ ਚੱਲੀਏ, ਉੱਧਰ ਆ ਜਾ। ਇੱਧਰੋਂ ਜਾਣਾ, ਇੱਧਰੋਂ ਚੱਲ ਪਾ।
ਓਕੇ। ਅੱਜ ਤਾਂ ਸ਼ਾਂਤੀ ਸ਼ਾਂਤੀ ਹੋਈ ਪਈ ਹੈ। ਹਾਂ, ਯਾ, ਕਰ ਦੋ, ਕਰ ਦੋ। ਐਲਵਿਨ ਕੌਰ ਜੀ, how you feeling? ਤੁਹਾਨੂੰ ਬਹੁਤ ਮਜ਼ਾ ਆ ਰਿਹਾ ਨਾ ਅੱਜ, ਹੈਂ? ਅੱਜ ਤੁਹਾਨੂੰ ਬਹੁਤ ਮਜ਼ਾ ਆ ਰਿਹਾ? ਤੁਸੀਂ ਟੇਬਲ ਤੇ ਚੜ੍ਹ ਨਹੀਂ ਸਕਦੇ, ਓਕੇ? ਨੋ, ਨਹੀਂ, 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 ਉੱਪਰ ਨਹੀਂ ਚੜ੍ਹਨਾ। ਛੱਡ, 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 ਛੱਡ। ਨੋ, ਉੱਪਰ ਨਹੀਂ ਚੜ੍ਹਨਾ, ਇੰਨੀ ਵੱਡੀ ਨਹੀਂ ਹੋਈ ਤੂੰ ਹਲੇ। ਟੇਬਲ ਨੂੰ ਨਹੀਂ ਰੇੜਨਾ।